ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁਰੀ ਤੇ ਪਾਲ ਦੀ ਕਿੱਸੇ ਦਾ ਅਗਲਾ ਭਾਗ ਲੰਬੀ ਨੱਕ ਤੇ। ਲੰਬੀ ਨੱਕ ਤੇ ਕੀ ਬੋਲਦੀ ਹੈ ਕਿ ਪਾਲ ਗੁਰੀ ਨੂੰ। ਗੁਰੀ ਜਿਹੜਾ ਬੜਾ ਹੀ ਸੋਹਣਾ ਲੰਮੇ ਕੱਦ ਵਾਲਾ ਤੇ ਲੰਬੀ ਨੱਕ ਵਾਲਾ, ਉਹਦੇ ਬਾਰੇ ਕੀ ਕਹਿੰਦੀ ਹੈ? ਕਹਿੰਦੀ ਹੈ ਸਾਰਾ ਦਿਨ ਵਿਹਲਾ ਲੜਨ ਨੂੰ ਕੋਈ ਕੰਮ ਨਹੀਂ ਚੱਜ ਨਾ ਕਰਦਾ, ਗੱਲਾਂ ਕਰਾ ਲਓ ਇਸ ਤੋਂ, ਪਰ ਕੰਮ ਨੂੰ ਕਹੋ ਮਾੜਾ ਜਿਹਾ ਔਖਾ ਹੋਣ ਲੱਗ ਜਾਂਦਾਗਾ। ਆਪਦਾ ਸਮਾਨ ਵੀ ਰੱਖ ਕੇ ਭਾਲ ਨਹੀਂ ਸਕਦਾਗਾ, ਉਹ ਵੀ ਮੈਨੂੰ ਕਹੂ ਹੱਥ 'ਚ ਫੜਾ। ਕਦੇ ਆਪ ਕਦੇ ਨਹੀਂ ਧਿਆਨ ਦੇ ਨਾਲ ਸਮਾਨ ਰੱਖਿਆ। ਜਦੋਂ ਇਹਨੂੰ ਪੁੱਛ ਲਾ ਤੇ ਕਹੂਗਾ ਭਾਲ ਕੇ ਦੇ, ਮੈਂ ਤਾਂ ਭੁੱਲ ਗਿਆ। ਆਪ ਤਾਂ ਕਹੂ ਭੁੱਲ ਗਿਆ, ਪਰ ਜਦੋਂ ਮੈਂ ਸਮਾਨ ਭੁੱਲ ਜਾਂਦੀ ਰੱਖ ਕੇ, ਮੈਨੂੰ ਕਹੂਗਾ ਤੇਰਾ ਦਿਮਾਗ ਹੀ ਹੈ ਨਹੀਂ, ਕੰਮ ਨਹੀਂ ਕਰਦਾ, ਖਬਰਾਂ ਕਿੱਥੇ ਸੁੱਟਦੀ ਆ ਸਾਰਾ ਦਿਨ, ਕਿੱਥੇ ਧਿਆਨ ਤੇਰਾ ਮੋਬਾਈਲ 'ਚ ਰਹਿੰਦਾ ਗਾ। ਹੁਣ ਦੱਸ ਕਿੱਥੋਂ ਲੱਭਿਆ ਇਹ ਮੇਰੇ ਪਿਓ ਨੇ ਲੰਬੀ ਨੱਕ ਵਾਲਾ? ਮੇਰਾ ਪਿਓ ਤਾਂ ਦੇਖ ਕੇ ਦਾ ਘਰ ਮੇਰੀ ਮਾਂ ਨੂੰ ਕਹਿੰਦਾ ਮੁੰਡਾ ਬੜਾ ਸੋਹਣਾ ਗਾ, ਲੰਬੀ ਨੱਕ, ਤਿੱਖਾ ਤਿੱਖਾ ਨੱਕ, ਲੰਮਾ ਕੱਦ, ਆ ਪੱਲੇ ਪਾ ਦਿੱਤਾ ਮੇਰੇ ਲੜਾਕੂ ਗੁਰੀ। ਲੜਨ ਨੂੰ ਤਾਂ ਲੜਾ ਲਾ, ਉਂਝ ਦਿਮਾਗ ਆਪਦੇ 'ਚ ਨਹੀਂ, ਦਿਮਾਗ ਮੇਰਾ ਪਰਖਦਾ ਗਾ ਵੀ ਤੇਰੇ ਤਾਂ ਦਮਾ ਦਿਮਾਗ ਨਹੀਂ, ਤੂੰ ਤਾਂ ਦਿਮਾਗ ਤੋਂ ਕੰਮ ਹੀ ਨਹੀਂ ਲੈਂਦੀ ਗੀ, ਪਤਾ ਨਹੀਂ ਕਿੱਥੇ ਲਾਉਂਦੀ ਰਹਿੰਦੀ ਹੈ, ਹਰ ਵੇਲੇ ਮੋਬਾਈਲਾਂ 'ਚ ਹੀ ਵੜੀ ਰਹਿੰਦੀ ਹੈ। ਪਾਲ ਖੁਦ ਬੋਲ ਰਹੀ ਸੀ ਵਿਹੜੇ 'ਚ ਕੰਮ ਕਰਦੀ ਫਿਰਦੀ ਗੁਰੀ ਨੂੰ। ਗੁਰੀ 'ਚ ਦੇਖਣ ਨੂੰ ਤਾਂ ਬਹੁਤ ਸੋਹਣਾ ਸੀ, ਤਿੱਖੇ ਨੈਣ ਨਕਸ਼ ਵਾਲਾ, ਪਰ ਜੋ ਆਪਦਾ ਕੰਮ ਕਰਦਾ ਸੀ ਉਹ ਕੰਮ ਤੇ ਧਿਆਨ ਘੱਟ ਦਿੰਦਾ ਸੀ। ਆਪਦਾ ਸਮਾਨ ਰੋਜ਼ ਗਵਾਈ ਰੱਖਦਾ ਸੀ, ਜਿਵੇਂ ਕੋਈ ਨਟ ਕੱਸਿਆ ਇਸ ਜਿੱਥੇ ਸਿੱਟਣਾ ਸਿੱਟਤਾ ਬਸ, ਮੁੜ ਕੇ ਗੁਰੀ ਹੀ ਚੱਕ ਕੇ ਰੱਖਦੀ ਤੇ ਮੰਗਣ ਵੇਲੇ ਗੁਰੀ ਤੋਂ ਮੰਗਦਾ। ਜੇ ਗੁਰੀ ਕਹਿ ਦਿੰਦੀ ਮੈਂ ਭਾਲ ਕੇ ਦਿੰਨੀ ਆ, ਕਹਿੰਦਾ ਹਾਂ ਭਾਲ ਕੇ ਦਿੰਨੀ ਆ, ਆਏਂ ਨਾ ਦੱਸੀ ਵੀ ਫਲਾਣੇ ਥਾਂ ਪਿਆ ਚੱਕ ਲਾ, ਤੇਰਾ ਦਿਮਾਗ ਹੀ ਹੈ ਨਹੀਂ। ਹੁਣ ਇਸ ਕਰਕੇ ਗੁਰੀ ਭਾਲ ਰਹੀ ਸੀ ਸਮਾਨ। ਪਾਲ ਨੂੰ ਹੀ ਆਖਦਾ, ਨਾਲੇ ਲੜਦਾਗਾ ਜਾਂ ਮੇਰਾ ਸਮਾਨ ਤੂੰ ਗਵਾ ਦਿੱਤਾ, ਭਾਲ ਕੇ ਦੇ। ਹੁਣ ਪਾਲ ਗੁਰੀ ਦਾ ਸਮਾਨ ਵੀ ਭਾਲਦੀ ਤੇ ਘਰ ਦਾ ਕੰਮ ਵੀ ਕਰਦੀ, ਗੁਰੀ ਤੇ ਗੁੱਸੇ ਨਾਲ ਲੜਦੀ, ਮੂੰਹ 'ਚ ਬੁੜਬੁੜ ਕਰਦੀ ਫਿਰਦੀ ਸੀ। ਕਦੇ ਕਦੇ ਟਾਈਮ ਦੇ ਨਾਲ ਕੋਈ ਵੀ ਸਮਾਨ ਨਹੀਂ ਥਿਉਂਦਾ ਹੁੰਦਾ, ਇਹ ਤਾਂ ਗੁਰੀ ਨੇ ਹੀ ਕਹਿਣਾ। ਕਹਿੰਦੀ ਜਦੋਂ ਭਾਲ ਲਓ ਸਮਾਨ ਉਹ ਮਿਲਦਾ ਨਹੀਂ ਹੁੰਦਾ, ਜਿੱਦਣ ਨਾ ਇਹਦੀ ਲੋੜ ਹੋਵੇ ਉਦੋਂ ਹੀ ਮਿਲ ਜਾਂਦਾ। ਇਹ ਸਮਾਨ ਮੈਨੂੰ ਗਾਲਾਂ ਬਹੁਤ ਦਵਾਉਂਦਾ ਗਾ। ਗੁਰੀ ਕਹਿੰਦਾ ਕੀ ਬੋਲੀ ਜਾਨੀ ਐ, ਤੈਨੂੰ ਸਮਾਨ ਭਾਲਣ ਦਾ ਕਿਹਾ ਗਾ, ਕੀ ਮੂੰਹ ਦੇ ਵਿੱਚ ਬੁੜਬੁੜ ਕਰਦੀ ਫਿਰਦੀ ਐ? ਪਾਲ ਕਹਿੰਦੀ ਹਾਂ ਤੇਰਾ ਰੱਖਿਆ ਗਾ ਸਮਾਨ, ਭਾਲ ਤਾਂ ਮੈਂ ਰਹੀ ਹੈਗੀ। ਗੁਰੀ ਕਹਿੰਦਾ ਤੈਨੂੰ ਕਦੇ ਥਿਉਂਦਾ ਵੀ ਹੁੰਦਾ ਗਾ, ਕਦੇ ਟਾਈਮ ਨਾਲ ਕਦੇ ਚੀਜ਼ ਥਿਆਈ ਹੈ? ਪਾਲ ਕਹਿੰਦੀ ਫਿਰ ਤੂੰ ਭਾਲ ਲੈ। ਫਿਰ ਦੋਨੋਂ ਹੀ ਸਮਾਨ ਭਾਲਦੇ ਹੁੰਦੇ ਸੀ। ਮਾਂ ਕਹਿੰਦੀ ਤੁਸੀਂ ਦੋਨੇ ਲੜੋ ਨਾ, ਮੈਂ ਤੁਹਾਡਾ ਸਮਾਨ ਭਾਲ ਕੇ ਦਿੰਦੀ ਹਾਂ। ਤੁਹਾਨੂੰ ਤਾਂ ਮੂਹਰੇ ਪਈ ਚੀਜ਼ ਨਹੀਂ ਥਿਉਂਦੀ ਗੀ, ਬਸ ਲੜਨ ਤੇ ਰਹਿੰਦੇ ਹੋ। ਕੋਈ ਗੱਲ ਹੋਈ, ਮਾਂ ਨੂੰ ਉਹ ਸਮਾਨ ਥਿਆ ਗਿਆ ਤੇ ਗੁਰੀ ਨੇ ਨਾਲ ਦੀ ਨਾਲ ਕਿਹਾ ਲੈ ਇੱਥੇ ਤਾਂ ਮੈਂ ਦੇਖ ਕੇ ਗਈ ਸੀ।
ਬਸ ਇਹ ਸੀ ਦੋਨਾਂ ਦੀ ਜੁਗਲਬੰਦੀ। ਮਾੜੇ ਜਿਹੇ ਸਮਾਨ ਪਿੱਛੇ ਦੋਨੇ ਲੜ ਪੈਂਦੇ ਆ ਤੇ ਇੱਥੇ ਆ ਵੀ ਜਾਂਦਾ। ਅਕਸਰ ਹੁੰਦਾ ਹੀ ਘਰਾਂ 'ਚ ਇਦਾਂ ਗਾ, ਜਦੋਂ ਆਪਾਂ ਸਮਾਨ ਭਾਲਦੇ ਹਾਂ ਉਦੋਂ ਮਿਲਦਾ ਨਹੀਂ ਹੁੰਦਾ, ਤੇ ਜਦੋਂ ਨਾ ਲੋੜ ਹੋਵੇ ਉਦੋਂ ਮੂਹਰੇ ਪਿਆ ਹੁੰਦਾ ਗਾ। ਕਿਵੇਂ ਲੱਗੀ ਤੁਹਾਨੂੰ ਆਸ ਰਸ ਛੋਟੀ ਜਿਹੀ ਰਚਨਾ? ਕਮੈਂਟ ਕਰਕੇ ਜਰੂਰ ਦੱਸਣਾ, ਸ਼ੇਅਰ ਵੀ ਕਰ ਦੇਣਾ, ਲਾਈਕ ਕਮੈਂਟ ਸ਼ੇਅਰ ਜਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।